Amritsar ਤੋਂ ਕਾਂਗਰਸੀ ਸਾਂਸਦ ਗੁਰਜੀਤ ਸਿੰਘ ਔਜਲਾ ਜਿੱਤਣ ਤੋਂ ਬਾਅਦ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਹੋਏ ਨਤਮਸਤਕ। ਇਸ ਮੌਕੇ ਉਹਨਾਂ ਵੱਲੋਂ ਗੁਰੂ ਘਰ ਵਿੱਚ ਮੱਥਾ ਟੇਕਿਆ ਅਤੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਗਈ ਅਤੇ ਵਾਹਿਗੁਰੂ ਦਾ ਸ਼ੁਕਰਾਨਾ ਅਦਾ ਕੀਤਾ। ਇਸ ਮੌਕੇ ਗੁਰਜੀਤ ਸਿੰਘ ਔਜਲਾ ਨੇ ਕਿਹਾ ਕਿ ਮੈਂ ਕੋਈ ਵੀ ਕੰਮ ਕਰਦਾ ਹਾਂ ਤਾਂ ਪਹਿਲਾਂ ਗੁਰੂ ਘਰ ਵਿੱਚ ਨਤਮਸਤਕ ਹੋਣ ਦੇ ਲਈ ਜ਼ਰੂਰ ਆਉਂਦਾ ਹਾਂ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਗੁਰਜੀਤ ਸਿੰਘ ਔਜਲਾ ਨੇ ਕਿਹਾ ਕਿ ਉਹ Amritsar ਦੇ ਹਰ ਇੱਕ ਨਾਗਰਿਕ ਦਾ ਧੰਨਵਾਦ ਕਰਦੇ ਨੇ, ਜਿਨ੍ਹਾਂ ਨੇ ਉਹਨਾਂ ਦੇ ਉੱਤੇ ਵਿਸ਼ਵਾਸ ਜਤਾਇਆ ਤੇ Amritsar ਦੇ ਕੰਮ ਨੂੰ ਸੰਭਵ ਤਰੀਕੇ ਨਾਲ ਪਹਿਲ ਦੇ ਆਧਾਰ ਤੇ ਕਰਵਾਉਣ ਦੀ ਜ਼ਰੂਰ ਕੋਸ਼ਿਸ਼ ਕਰਨਗੇ।
ਬਿਲਕੁਲ, ਅੱਜ ਅਸੀਂ ਅਹ, ਜਿਹੜੀ ਅਠਾਰਵੀਂ ਲੋਕ ਸਭਾ ਦੀ ਚੋਣ ਹੋਈ ਹੈ Amritsar ਤੋਂ, ਜਿੱਤਣ ਤੋਂ ਬਾਅਦ ਮੈਂ ਗੁਰੂ ਮਹਾਰਾਜ ਦੇ ਘਰ ਦਰਸ਼ਨ ਲਈ ਆਇਆ ਔਰ ਸ਼ੁਕਰਾਨਾ ਕਰਨਾ ਹੈ, ਕਿਉਂਕਿ ਮੈਂ ਹਮੇਸ਼ਾ ਹੀ ਪਰਮਾਤਮਾ ਦੇ ਘਰ ਤੋਂ ਆਸ਼ੀਰਵਾਦ ਲਿਆ ਗੁਰੂ ਰਾਮਦਾਸ ਜੀ ਦੇ, ਔਰ ਅੱਜ ਵੀ ਉਹਨਾਂ ਦਾ ਸ਼ੁਕਰਾਨਾ ਕਰਨਾ ਹੈ, ਕਿਉਂਕਿ ਅੱਜ ਬਹੁਤ ਵੱਡੀ ਤੀਜੀ ਵਾਰ ਇਹਨਾਂ ਦੀ ਮਿਹਰ ਸਦਕਾ ਗੁਰੂ ਰਾਮਦਾਸ ਜੀ ਦੇ ਘਰੋਂ ਤੀਸਰੀ ਵਾਰ ਜਿਹੜਾ ਇਹਨਾਂ ਸੰਗਤਾਂ ਨੇ ਮੇਰੇ ਤੇ ਵਿਸ਼ਵਾਸ ਕੀਤਾ, ਉਹਦੇ ਵਾਸਤੇ ਗੁਰੂ ਸਾਹਿਬ ਦਾ ਸ਼ੁਕਰਾਨਾ।
ਕਾਂਗਰਸ ਪਾਰਟੀ ਨੂੰ ਬੜੀ ਵੱਡੀ ਲੀਡ ਦੇ ਨਾਲ ਪੰਜਾਬ ਤੋਂ ਟਿਕਟ ਮਿਲੀ, ਕੀ ਕਹਿਣਾ ਚਾਹੁੰਦੇ ਹੋ?
ਕਿਉਂਕਿ ਸੈਕੂਲਰ ਸੋਚ ਨੂੰ ਲੋਕਾਂ ਨੇ ਮਹੱਤਤਾ ਦਿੱਤੀ ਹੈ ਔਰ ਇਹਨਾਂ ਦੋਵਾਂ ਪਾਰਟੀਆਂ, ਜਿਵੇਂ ਕਿ Aam Aadmi ਪਾਰਟੀ ਦੀ ਸਰਕਾਰ ਇੱਥੇ ਸੀ ਔਰ ਜਿਹੜੀ ਭਾਜਪਾ ਦੀ ਸਰਕਾਰ ਸੈਂਟਰ ਸੀ, ਉਹਨਾਂ ਦੋਵਾਂ ਦੇ ਵਿਰੋਧ ਵਿੱਚ ਇੱਕ ਫਤਵਾ ਦਿੱਤਾ ਹੈ ਔਰ ਉਹਨਾਂ ਨੇ ਇਹ ਅਹ, ਜਿਹੜਾ ਸੈਕੂਲਰ ਜਿਹੜੀ ਸੋਚ ਸੀ ਉਹਨੂੰ ਉਹਨਾਂ ਤਰਜੀਹ ਦਿੱਤੀ ਹੈ। ਜਿਹੜੇ ਫਿਰਕਾ ਪ੍ਰਸਤ ਧਰਮ ਦੇ ਨਾਂ ਤੇ ਜਿਹੜੀ ਰਾਜਨੀਤੀ ਹੁੰਦੀ, ਉਹਨਾਂ ਨੂੰ ਉਹਨਾਂ ਨੇ ਪੰਜਾਬ ਨੇ ਨਕਾਰਿਆ ਹੈ ਔਰ ਦੇਸ਼ ਦੇ ਵਿੱਚ ਵੀ ਜਿਹੜੀ ਇੰਡੀਆ ਅਲਾਇੰਸ ਦੀ ਸਰਕਾਰ ਜਿਹੜੀ ਹੈ ਉਹ ਬਣੇ।
ਪੰਜਾਬ ਦੇ ਵਿੱਚ Aam Aadmi ਪਾਰਟੀ ਦੀ ਸਰਕਾਰ ਸੀ, ਫਿਰ ਵੀ ਉਹਨਾਂ ਦੇ ਕੋਈ ਵੀ ਉਮੀਦਵਾਰ ਵੱਡੀ ਗਿਣਤੀ ਤੇ ਨਹੀਂ ਜਿੱਤ। ਤੁਹਾਨੂੰ ਲੱਗਦਾ ਪੰਜਾਬ ਸਰਕਾਰ ਨੇ ਫਤਵਾ
ਕਿਉਂਕਿ ਉਹਨਾਂ ਨੇ ਝੂਠ ਝੂਠ ਬਹੁਤ ਜ਼ਿਆਦਾ ਮਾਰੇ ਸੀ। ਉਹਨਾਂ ਨੇ ਇੰਨੇ ਝੂਠਾਂ ਦੇ ਨਾਲ ਬੰਦਾ ਨਹੀਂ ਜਿੱਤ ਪਾਉਂਦਾ, ਸੋ ਇਸ ਕਰਕੇ ਹੀ ਉਹਨਾਂ ਦਾ ਜਿਹੜਾ ਨੁਕਸਾਨ ਹੋਇਆ। ਲੋਕ ਪਰੇਸ਼ਾਨ ਸੀ ਔਰ ਉਸੇ ਪਰੇਸ਼ਾਨੀ ਦੇ ਕਾਰਨ ਹੀ ਲੋਕਾਂ ਨੇ ਉਹਨਾਂ ਦੇ ਵਿਰੋਧ 'ਚ ਹੀ ਵੋਟ ਕੀਤੀ।
ਕਿਹੜੇ ਕਿਹੜੇ ਮੁੱਦਿਆਂ ਨੂੰ ਲੈ ਕੇ ਤੁਸੀਂ ਹੁਣ ਗੱਲ ਕਰੋਗੇ ਪਾਰਲੀਮੈਂਟ?
ਬਿਲਕੁਲ, ਗੁਰੂ ਮਹਾਰਾਜ ਦੀ ਕਿਰਪਾ ਨਾਲ ਜਿੰਨੇ ਵੀ ਮੁੱਦੇ ਗੁਰੂ ਨਗਰੀ ਦੇ, ਉਹਨਾਂ ਸਾਰਿਆਂ ਦੇ ਉੱਤੇ ਗੱਲ ਕੀਤੀ ਜਾਏਗੀ ਔਰ ਅੱਗੇ ਨਾਲੋਂ ਵੱਧ ਜ਼ੋਰ ਲਾ ਕੇ Amritsar ਦੇ ਕੰਮ ਜਿਹੜੇ ਉਹ ਕਰਾਏ ਜਾਣ। ਬਿਲਕੁਲ, ਅੱਜ ਅਸੀਂ ਅਹ, ਜਿਹੜੀ ਅਠਾਰਵੀਂ ਲੋਕ ਸਭਾ ਦੀ ਚੋਣ ਹੋਈ ਹੈ Amritsar ਤੋਂ, ਜਿੱਤਣ ਤੋਂ ਬਾਅਦ ਮੈਂ ਗੁਰੂ ਮਹਾਰਾਜ ਦੇ ਘਰ ਦਰਸ਼ਨ ਲਈ ਆਇਆ ਔਰ ਸ਼ੁਕਰਾਨਾ ਕਰਨਾ ਹੈ, ਕਿਉਂਕਿ ਮੈਂ ਹਮੇਸ਼ਾ ਹੀ ਪਰਮਾਤਮਾ ਦੇ ਘਰ ਤੋਂ ਆਸ਼ੀਰਵਾਦ ਲਿਆ ਗੁਰੂ ਰਾਮਦਾਸ ਜੀ ਦੇ, ਔਰ ਅੱਜ ਵੀ ਉਹਨਾਂ ਦਾ ਸ਼ੁਕਰਾਨਾ ਕਰਨਾ ਹੈ, ਕਿਉਂਕਿ ਅੱਜ ਬਹੁਤ ਵੱਡੀ ਤੀਜੀ ਵਾਰ ਇਹਨਾਂ ਦੀ ਮਿਹਰ ਸਦਕਾ ਗੁਰੂ ਰਾਮਦਾਸ ਜੀ ਦੇ ਘਰੋਂ ਤੀਸਰੀ ਵਾਰ ਜਿਹੜਾ ਇਹਨਾਂ ਸੰਗਤਾਂ ਨੇ ਮੇਰੇ ਤੇ ਵਿਸ਼ਵਾਸ ਕੀਤਾ, ਉਹਦੇ ਵਾਸਤੇ ਗੁਰੂ ਸਾਹਿਬ ਦਾ ਸ਼ੁਕਰਾਨਾ।
ਕਾਂਗਰਸ ਪਾਰਟੀ ਨੂੰ ਬੜੀ ਵੱਡੀ ਲੀਡ ਦੇ ਨਾਲ ਪੰਜਾਬ ਤੋਂ ਟਿਕਟ ਮਿਲੀ, ਕੀ ਕਹਿਣਾ ਚਾਹੁੰਦੇ ਹੋ?
ਕਿਉਂਕਿ ਸੈਕੂਲਰ ਸੋਚ ਨੂੰ ਲੋਕਾਂ ਨੇ ਮਹੱਤਤਾ ਦਿੱਤੀ ਹੈ ਔਰ ਇਹਨਾਂ ਦੋਵਾਂ ਪਾਰਟੀਆਂ, ਜਿਵੇਂ ਕਿ Aam Aadmi ਪਾਰਟੀ ਦੀ ਸਰਕਾਰ ਇੱਥੇ ਸੀ ਔਰ ਜਿਹੜੀ ਭਾਜਪਾ ਦੀ ਸਰਕਾਰ ਸੈਂਟਰ ਸੀ, ਉਹਨਾਂ ਦੋਵਾਂ ਦੇ ਵਿਰੋਧ ਵਿੱਚ ਇੱਕ ਫਤਵਾ ਦਿੱਤਾ ਹੈ ਔਰ ਉਹਨਾਂ ਨੇ ਇਹ ਅਹ, ਜਿਹੜਾ ਸੈਕੂਲਰ ਜਿਹੜੀ ਸੋਚ ਸੀ ਉਹਨੂੰ ਉਹਨਾਂ ਤਰਜੀਹ ਦਿੱਤੀ ਹੈ। ਜਿਹੜੇ ਫਿਰਕਾ ਪ੍ਰਸਤ ਧਰਮ ਦੇ ਨਾਂ ਤੇ ਜਿਹੜੀ ਰਾਜਨੀਤੀ ਹੁੰਦੀ, ਉਹਨਾਂ ਨੂੰ ਉਹਨਾਂ ਨੇ ਪੰਜਾਬ ਨੇ ਨਕਾਰਿਆ ਹੈ ਔਰ ਦੇਸ਼ ਦੇ ਵਿੱਚ ਵੀ ਜਿਹੜੀ ਇੰਡੀਆ ਅਲਾਇੰਸ ਦੀ ਸਰਕਾਰ ਜਿਹੜੀ ਹੈ ਉਹ ਬਣੇ।
ਪੰਜਾਬ ਦੇ ਵਿੱਚ Aam Aadmi ਪਾਰਟੀ ਦੀ ਸਰਕਾਰ ਸੀ, ਫਿਰ ਵੀ ਉਹਨਾਂ ਦੇ ਕੋਈ ਵੀ ਉਮੀਦਵਾਰ ਵੱਡੀ ਗਿਣਤੀ 'ਚ ਨਹੀਂ ਜਿੱਤ। ਤੁਹਾਨੂੰ ਲੱਗਦਾ ਪੰਜਾਬ ਸਰਕਾਰ ਨੇ ਫਤਵਾ ਦਿੱਤਾ?
ਕਿਉਂਕਿ ਉਹਨਾਂ ਨੇ ਝੂਠ ਝੂਠ ਬਹੁਤ ਜ਼ਿਆਦਾ ਮਾਰੇ ਸੀ। ਉਹਨਾਂ ਨੇ ਇੰਨੇ ਝੂਠਾਂ ਦੇ ਨਾਲ ਬੰਦਾ ਨਹੀਂ ਜਿੱਤ ਪਾਉਂਦਾ। ਸੋ ਇਸ ਕਰਕੇ ਹੀ ਉਹਨਾਂ ਦਾ ਜਿਹੜਾ ਨੁਕਸਾਨ ਹੋਇਆ, ਲੋਕ ਪਰੇਸ਼ਾਨ ਸੀ ਔਰ ਉਸੇ ਪਰੇਸ਼ਾਨੀ ਦੇ ਕਾਰਨ ਹੀ ਲੋਕਾਂ ਨੇ ਉਹਨਾਂ ਦੇ ਵਿਰੋਧ 'ਚ ਹੀ ਵੋਟ ਕੀਤੀ।
ਕਿਹੜੇ ਕਿਹੜੇ ਮੁੱਦਿਆਂ ਨੂੰ ਲੈ ਕੇ ਤੁਸੀਂ ਹੁਣ ਗੱਲ ਕਰੋਗੇ ਪਾਰਲੀਮੈਂਟ?
ਬਿਲਕੁਲ, ਗੁਰੂ ਮਹਾਰਾਜ ਦੀ ਕਿਰਪਾ ਨਾਲ ਜਿੰਨੇ ਵੀ ਮੁੱਦੇ ਗੁਰੂ ਨਗਰੀ ਦੇ, ਉਹਨਾਂ ਸਾਰਿਆਂ ਦੇ ਉੱਤੇ ਗੱਲ ਕੀਤੀ ਜਾਏਗੀ ਔਰ ਅੱਗੇ ਨਾਲੋਂ ਵੱਧ ਜ਼ੋਰ ਲਾ ਕੇ ਅੰਮ੍ਰਿਤਸਰ ਦੇ ਕੰਮ ਜਿਹੜੇ ਉਹ ਕਰਾਏ ਜਾਣ।